Punjab ਦੇ DGP Gaurav Yadav ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਆਈਪੀਐਸ ਅਧਿਕਾਰੀਆਂ ਦੀ Petition ਸੀ ਜੋ ਪਾਈ ਗਈ ਸੀ, ਉਹ ਖਾਰਜ ਕਰ ਦਿੱਤੀ ਗਈ ਹੈ।
ਇਹ Petition ਜਿਹੜੀ ਹੈ, ਕਹਿੰਦੇ ਵੀ ਇਹ UPSC ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਤੋੜਿਆ ਗਿਆ ਸੀ ਇਹਨਾਂ ਨੂੰ ਲਾਉਣ ਵਾਸਤੇ, ਕਿਉਂਕਿ ਹੁਣ ਤੱਕ Gaurav Yadav ਸਾਹਿਬ ਕਾਰਜਕਾਰੀ ਡੀਜੀਪੀ ਨੇ, ਇਹ ਕਾਰਜਕਾਰੀ ਨੂੰ ਵੀ ਚੁਣੌਤੀ ਦਿੱਤੀ ਸੀ, ਪਰ ਜਿਹੜੀ ਉਹਨਾਂ ਦੀ ਇਹ ਚੀਜ਼ ਹੈ ਕਿ ਉਹਨਾਂ ਨੂੰ ਰੈਗੂਲਰ ਤੌਰ ਤੇ ਲਾਉਣਾ, ਉਹ UPSC ਨੇ ਦੇਣਾ ਹੈ।
Punjab ਦੇ DGP Gaurav Yadav ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਆਈਪੀਐਸ ਅਧਿਕਾਰੀਆਂ ਦੀ Petition ਸੀ ਜੋ ਪਾਈ ਗਈ ਸੀ, ਉਹ ਖਾਰਜ ਕਰ ਦਿੱਤੀ ਗਈ ਹੈ ਜੀ।
ਬਿਲਕੁਲ, ਇਹ ਕੈਟ ਹੈ ਜੀ, ਕੇਂਦਰੀ ਪ੍ਰਸ਼ਾਸਨਿਕ ਟ੍ਰਿਬਿਊਨਲ। ਜਿਹੜੇ ਸਾਬਕਾ ਡੀਜੀਪੀ ਸੀ ਵੀ ਕੇ ਭਾਵੜਾ, ਬਲੇਸ਼ ਕੁਮਾਰ ਭਾਵੜਾ, ਉਹ Gaurav Yadav ਸਾਹਿਬ ਤੋਂ ਸੀਨੀਅਰ ਨੇ। ਉਹਨਾਂ ਦੀ ਥਾਂ ਤੇ ਇਹਨਾਂ ਨੂੰ ਲਾਇਆ ਸੀ। ਉਹ ਉੱਨੀ ਸੌ ਸਤਾਸੀ ਬੈਚ ਦੇ ਨੇ। ਉਹਨਾਂ ਨੇ ਇਸ ਕੈਟ ਦੇ ਵਿੱਚ ਇਹ ਜਿਹੜੀ ਹੈ Petition ਪਾ ਦਿੱਤੀ। ਇਹ Petition ਜਿਹੜੀ ਹੈ, ਕਹਿੰਦੇ ਵੀ ਇਹ UPSC ਦੇ ਜਿਹੜੇ ਨਿਯਮ ਨੇ ਉਹਨਾਂ ਨੂੰ ਤੋੜਿਆ ਗਿਆ ਸੀ ਇਹਨਾਂ ਨੂੰ ਲਾਉਣ ਵਾਸਤੇ, ਸਹੀ ਢੰਗ ਨਾਲ ਪਾਲਣਾ ਨਹੀਂ ਕੀਤੀ ਤੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਇਹ ਚੱਲ ਰਿਹਾ ਸੀ, ਪਰ ਕੈਟ ਨੇ ਇਹ Petition ਰੱਦ ਕਰਤੀ ਹੈ। ਇਹਦਾ ਅਧਿਕਾਰਤ ਆਰਡਰ ਤਾਂ ਨਹੀਂ ਅਜੇ ਜਾਰੀ ਹੋਇਆ ਕਿ ਕੀ ਕਾਰਨ ਦੱਸੇ ਗਏ ਨੇ ਕੈਟ ਨੇ, ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ, ਪਰ ਇਹਦਾ ਜਦੋਂ ਰੱਦ ਕਰਤੀ ਹੈ, ਇਹ ਵੱਡੀ ਰਾਹਤ Punjab ਦੇ DGP Gaurav Yadav ਸਾਹਿਬ ਮਿਲ ਗਈ ਹੈ, ਕਿਉਂਕਿ ਹੁਣ ਤੱਕ Gaurav Yadav ਸਾਹਿਬ ਕਾਰਜਕਾਰੀ ਡੀਜੀਪੀ ਨੇ, ਇਹ ਕਾਰਜਕਾਰੀ ਨੂੰ ਵੀ ਚੁਣੌਤੀ ਦਿੱਤੀ ਸੀ, ਪਰ ਜਿਹੜੀ ਉਹਨਾਂ ਦੀ ਇਹ ਚੀਜ਼ ਹੈ ਕਿ ਉਹਨਾਂ ਨੂੰ ਰੈਗੂਲਰ ਤੌਰ ਤੇ ਲਾਉਣਾ, ਉਹ UPSC ਨੇ ਦੇਣਾ ਹੈ। Punjab ਦੀ ਸਰਕਾਰ ਕੁਝ ਨਾ ਭੇਜੇਗੀ, ਉਹਦੇ ਵਿੱਚੋਂ UPSC ਇੱਕ ਦੋ ਤਿੰਨ ਛਾਂਟ ਕੇ ਇੱਕ ਪੈਨਲ ਭੇਜ ਦਿੰਦੀ ਹੈ ਕਿ ਇਹਨਾਂ ਤਿੰਨਾਂ ਚੋਂ ਕਿਸੇ ਨੂੰ ਲਾ ਲਓ। Gaurav Yadav ਸਾਹਿਬ ਅਜੇ ਵੀ ਦੂਜਿਆਂ ਦੇ ਮੁਕਾਬਲੇ ਜੂਨੀਅਰ ਨੇ, ਸੋ ਇੱਕ ਤਲਵਾਰ ਤਾਂ ਜਿਹੜੀ ਸੀ ਬੀਕੇ ਭਾਵੜਾ ਸਾਹਿਬ ਨੇ ਕੈਟ ਦੇ ਕੋਲ ਪਾਈ ਹੋਈ, ਉਹਦੇ ਵਿੱਚ ਹਾਲ ਦੀ ਘੜੀ Gaurav Yadav ਸਾਹਿਬ ਨੂੰ ਰਾਹਤ ਮਿਲ ਚੁੱਕੀ
ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।